ਸਿਆਣੀ ਹੋ, ਬਹੁਤ ਸਿਆਣੀ ਹੋ।
ਨਹੀਂ ਨਹੀਂ ਨਹੀਂ।
ਨਾ ਲਓ ਕੈਂਚੀ, ਅਸੀਂ ਰੀਬਨ ਕੱਟਣਾ ਹੀ ਨਹੀਂ। ਅਸੀਂ ਤਾਂ ਜੋੜਨਾ ਹੈ ਰਿਸ਼ਤਾ, ਅਸੀਂ ਤਾਂ ਜੋੜਨਾ ਆਏਗੇ, ਵਿਆਹ ਨੂੰ ਕੱਟਾਂਗੇ।
ਕੋਈ ਨਹੀਂ, ਫਿਰ ਗੰਢ ਬੰਨ ਦਿਓ, ਕੋਈ ਨਹੀਂ, ਗੰਢ ਕਰ ਦਿਓ।
ਹਾਂ, ਗੰਢ ਦੇ ਦਿੰਦੇ ਹਾਂ, ਦੇ ਦਿਓ, ਸਿਰਾ ਦੇ ਦਿਓ। ਨਹੀਂ, ਸਿਰਾ ਦੇ ਦਿਓ, ਅਸੀਂ ਗੰਢ ਦੇਵਾਂਗੇ, ਅਸੀਂ ਕੱਟਦੇ ਨਹੀਂ ਬਿੱਲੇ।
ਸਹੀ ਗੱਲ ਹੈਗੀ, ਸਹੀ ਗੱਲ।
ਕੱਟਦੇ ਨਹੀਂ ਹੁੰਦੇ ਬੁੱਗੇ।
ਮੰਮੀ, ਕੱਟਣ ਨੂੰ ਤਾਂ ਕਹਿ ਨਹੀਂ ਰਹੀ।
ਤੇ ਤੁਸੀਂ ਕਹਿ ਰਹੀ ਹੋ ਕਿ ਨਾ ਵੀ ਗੰਢ ਦੇ ਦੋ, ਅਸੀਂ ਕਹਿੰਦੇ ਸਿਰਾ ਦੇ ਦਿਓ, ਅਸੀਂ ਗੰਢ ਦੇ ਦਾਂਗੇ।
ਆ ਲੈ ਲੈ ਉਧਰੋਂ ਨੂੰ।
ਅਸੀਂ ਤਾਂ ਕਰ
ਨਹੀਂ, ਇਕਵੰਜਾ ਸੌ ਨਹੀਂ ਪੁੱਤ ਲੈਣਾ, ਜੇ ਇਕਵੰਜਾ ਸੌ ਮੰਗਿਆ ਕਹਿੰਦੇ ਨੇ ਇਕਵੰਜਾ ਸੌ ਲੈਣਾ। ਵਿਆਹ ਵਾਲੇ ਕਿਹੜੀ
ਠੀਕ ਹੈ ਬਸ, ਠੀਕ ਹੈ, ਫੋਟੋ ਕਰਾ ਲਓ।
ਇਹ ਸਾਡੀ YouTube madam ਬਹੁਤ ਵਧੀਆ, ਗੁੱਡ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ? ਵਧੀਆ ਵਧੀਆ।
ਵਧੀਆ। ਆ ਬੈਠੇ ਨੇ ਮੈਡਮ ਇੱਧਰ। ਹੈਲੋ ਆ ਫਿਰ ਲੈ ਕਰ। ਆ ਹੈਗੀ ਆ ਹੁਣ ਭਾਈ ਕੁੜੀ ਵਾਲਿਆਂ ਦੀ ਟੋਕਰੀ ਫਲਾਂ ਦੀ, ਕੁੜੀ ਵਾਲਿਆਂ ਦੀ ਟੋਕਰੀ ਫਲਾਂ ਦੀ। ਓਏ ਹੱਸੀ ਕਾਹਦੇ ਜਾਂਦੇ ਹੋ? ਆ ਹੈਗੇ ਨੇ ਡੱਬੇ ਦੇਣੇ ਜਿਹੜਾ ਸਾਗਣ ਪ੍ਰਾਹੁਣੇ ਨੂੰ।
ਇਹ ਭਾਬੀ ਕੱਲਾ ਕੱਲਾ ਖਾਊ, ਪਹਿਲਾਂ ਫਲ ਫਰੂਟ ਖਾਣਾ ਸ਼ੁਰੂ ਕਰੂਗੀ
ਆ ਬਿਠਾਏ ਹੋਏ ਨੇ ਭਾਈ ਰਾਖੀ ਵਿਚੋਲੇ ਫਲਾਂ ਦੀ ਟੋਕਰੀ ਦੇ। ਆ ਦੇ ਹਾਂ ਦੇ ਲਾ ਕਿਵੇਂ ਬੈਠੇ ਨੇ, ਕਹਿੰਦੇ ਕੱਢ ਨਾ ਲੈਣਾ। ਲੈ ਅਸੀਂ ਅਸੀਂ ਕੱਢਾਂਗੇ ਥੋੜੀ, ਅਸੀਂ ਦੇਣੇ ਨੇ ਅਸੀਂ ਸਾਡੇ ਪ੍ਰਾਹੁਣੇ ਨੂੰ ਇਹ। ਅੱਛਾ,
ਇਹ ਆ ਦੇਖੋ ਹੁਣ ਇਹ ਭਾਬੀ ਦੇਖਣ ਆਈ ਹੈ ਵੀ ਖਾ ਤਾਂ ਨਹੀਂ ਗਏ ਕਿਤੇ ਮੇਰੇ ਹਿੱਸੇ ਵਾਲੇ ਸਾਰੇ। ਦੇਖੋ ਹੁਣ ਕੱਲਾ ਕੱਲਾ ਵੀਡੀਓ ਬਣਾ ਰਹੀ ਹੈ ਫਰੂਟਾਂ ਦੀ।
ਅਸੀਂ ਚੈੱਕ ਕਰਨ ਆਏ ਵੀ ਵਿਚੋਲੇ ਖਾ ਤਾਂ ਨਹੀਂ ਗਏ, ਡੱਬਾ ਡੁੱਬਾ ਤਾਂ ਨਹੀਂ ਕੋਈ ਲੁਕੋ ਲਿਆ ਇਹਨਾਂ ਨੇ, ਪਤਾ ਨਹੀਂ ਹੁੰਦਾ ਅੱਜ ਕੱਲ।
ਮੇਰੀ ਨਾ ਬਣਾ ਬਸ। ਬਸ ਮੰਮੀ, ਇੱਧਰ ਨਾ ਕਰ।
ਆ ਇੱਧਰ ਸੰਗ ਲੱਗਦੀ ਆ। ਉਹ ਆ ਜਾਓ ਮੂਹਰੇ, ਤੁਹਾਨੂੰ ਵੀ ਕੋਈ ਕੁੜੀ ਮਿਲ ਜੂ। ਆ ਜਾਓ, ਆ ਜਾਓ, ਬਲੌਗ 'ਚ ਭੇਜ ਦਾਂਗੇ ਭਾਈ। ਆ ਦੋ ਮੁੰਡਿਆਂ ਨੂੰ ਕੁੜੀ ਦੀ ਲੋੜ ਆ, ਸ- ਉਹ ਕਰੋ, ਮੈਨੂੰ ਕਹਿਣਾ ਨਹੀਂ ਆਉਂਦਾ।
ਇੱਕ ਉਧਰ ਵੀ ਲੋੜ, ਉਧਰ ਵੀ ਲੋੜ ਆ, ਇੱਕ ਉਧਰ।
ਇੱਕ ਇੱਧਰ ਲੋੜ ਆ, ਆ ਵਿਚੋਲੇ ਨੂੰ ਵੀ ਲੋੜ ਆ।
ਇਹ ਬਹੁਤ ਛੇਤੀ ਤੋਂ ਛੇਤੀ ਇਹ ਚੀਜ਼
ਛੇਤੀ ਛੇਤੀ ਵਿਚੋਲਾ ਪਹੁੰਚੋ। ਠੀਕ ਆ, ਓਕੇ ਬਾਏ। ਖੁਸ਼ ਹੋ ਸਾਰੇ?
ਸ਼ੱਕਰ ਪਾਰੇ ਕਰ ਦੋ ਬਈ ਇਹਨੂੰ, ਸ਼ੱਕਰ ਪਾਰੇ। ਸਾਰੇ ਮੇਰੇ ਭੈਣ ਭਰਾਵੋ, ਦੂਰ ਨੇੜੇ ਰਹਿੰਦੇ ਹੋ, ਸਾਡੀ ਵੀਡੀਓ ਨੂੰ ਸਬਸਕ੍ਰਾਈਬ ਕਰੋ, ਸ਼ੱਕਰ ਪਾਰੇ ਕਰੋ ਤੇ ਲਾਈਕ ਕਮੈਂਟ ਕਰੋ।
ਹੋਰ। ਜ਼ਰੂਰ ਆ, ਜ਼ਰੂਰ ਜ਼ਰੂਰ ਕਰੋ।
ਸਾਡੀ ਸਾਡੀ ਮਾਂ ਵਰਗੀ ਭਰਜਾਈ।
ਜੇ ਤੁਹਾਨੂੰ ਵੀਡੀਓ ਵਧੀਆ ਲੱਗੀ।
ਨਾਲ ਡੱਬੇ।
ਹੈਲੋ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅਸੀਂ ਅੰਗੇਜਮੈਂਟ ਤੇ ਆਏ ਆ ਤੇ ਅਸੀਂ ਬਹੁਤ ਇੰਜੋਏ ਕੀਤਾ, ਬਹੁਤ ਜ਼ਿਆਦਾ।
ਜ਼ਿਆਦਾ ਤਾਂ ਨਹੀਂ ਖਾ ਲਏ ਪਨੀਰ ਦੇ ਪਕੌੜੇ?
ਜ਼ਿਆਦਾ ਨਹੀਂ ਖਾਦੇ, ਲਿਮਟ ਨਾਲ ਹੀ ਖਾਏ ਆ।
ਠੀਕ ਆ, ਠੀਕ ਆ, ਫੇਰ ਠੀਕ ਆ। ਕਿਤੇ ਕਿਤੇ ਭਿੰਡੀ ਉੱਤੇ ਚੱਕਿਆ।
ਇਹ ਮੇਰੀ ਚਾਚੀ ਹੈ।
ਹਾਂ, ਵਿੱਚੇ ਪੰਜਾਬੀ ਹੈ।
ਹਨੇਰਾ ਹੋ ਗਿਆ।
ਆਈ ਰੱਖਾ ਚੌੜੇ ਰੋਟੀ ਆ ਭਿੰਡੀ ਦੀ ਕੁੜੀ ਹੈ।
वो एक और दीदी आ गई, वो मुस्कान है, हमारी छोटी सी बच्ची।
ਆ ਆ ਹਮਾਰੀ ਫਰੈਂਡ ਹੈ। ਔਰ ਅਸੀਂ ਬਹੁਤ ਵਧੀਆ ਇੰਜੋਏ ਕਰ ਰਹੇ ਹਾਂ।
ਬੋਲਣਾ ਨਹੀਂ ਆਉਂਦਾ ਭਾਈ,
ਮਾਫ ਕਰਿਓ।
ਭੋਲੀ ਵਾਂਗੂ ਕਿਹੜੀ ਇੱਕ ਜਿਹੜੀ ਇੰਨੀ ਮਸ਼ਹੂਰ ਜਿਹੀ ਹੋਈ ਆ, ਹਾਈ ਗੈਸ ਐਂ ਜੇ ਕਰੀ ਜਾਂਦੀ ਹੁੰਦੀ, ਹਾਂ ਮੈਂ ਕਹਿਣਾ ਨਹੀਂ ਆਉਂਦਾ।
ਆ ਕਿਰਨਾ, ਬਠਿੰਡੇ ਵਾਲੀ ਕਿਰਨਾ।
ਹਾਂ, ਬਠਿੰਡੇ ਵਾਲੀ ਕਿਰਨਾ, ਉਹ ਕਿੰਨੀ ਮਸ਼ਹੂਰ ਹੋਈ ਪਈ ਆ, ਦੇਖ
ਹਾਂ,
ਬਠਿੰਡੇ ਵਾਲੀ ਕਿਰਨਾ ਨਹੀਂ, ਉਹ ਉਹ ਜਿਹੜੀ
ਲਓ।
ਕਿਰਨਾ ਹੀ ਆ।
ਮੋ ਉਹ ਜਿਹੜੀ ਮੋਟੀ ਜਿਹੀ ਹੈ।
ਕਿਰਨਾ ਹੀ ਆ ਉਹਦਾ ਨਾਂ।
ਹਾਂ, ਬਠਿੰਡੇ ਵਾਲੀ ਕਿਰਨਾ ਹੀ ਆ।
ਅੱਜ ਚਟਣੀ ਬਣਾਈ ਆ ਗਾਇਸ, ਗਾਇਸ ਭਾਈ, ਚ- ਅੱਜ ਚਟਣੀ ਬਣਾਈ ਆ।
ਗੋਲੇ ਮਾਰੀ ਹੈ। ਹਾਂ ਹਾਂ,
ਹਾਂ, ਉਹ ਆ ਕਹਿੰਦੀ ਹੁੰਦੀ ਕਿੰਨਾ ਕੁਝ ਬੋਲਦੀ ਹੁੰਦੀ ਆ।
ਅੱਜ ਅਸੀਂ ਚਟਣੀ ਨਹੀਂ ਬਣਾਈ।
ਅਸੀਂ ਵੀ ਮਸ਼ਹੂਰ ਹੋ ਜੀ ਉਹਦਾ ਨਾਂ ਲੈ ਕੇ ਬਲੌਕ 'ਚ।
ਹਾਂ ਹਾਂ, ਬਲੌਗ ਕਿਰਨਾ ਮੈਡਮ, ਕਿਰਨਾ ਬਠਿੰਡੇ ਵਾਲੀ।
ਹਾਂ, ਆ ਸਾਡੇ ਹਰਪ੍ਰੀਤ ਮੈਂ। ਚਲੋ ਜੀ, ਤੁਸੀਂ ਬੋਲੋ ਕੁਛ।
ਨਾਭੇ ਵਾਲੀ ਬਠਿੰਡਾ।
ਹਾਏ,
ਆ ਕੀ ਸੀ ਆਏ ਕਰਨ ਥੋੜੀ ਆ।
ਇਹਨਾਂ ਦਾ ਜੀ ਬੋਲਿਆ ਨਹੀਂ ਜਾਂਦਾ ਹੈਗਾ, ਕਹਿੰਦੇ ਮੇਰੇ ਦੰਦ ਵਾਲੇ ਚਿੱਟੇ ਨੇ, ਤਾਂ ਨਹੀਂ ਜੀ ਬੋਲਦੀ ਹੈਗੀ ਇਹ। ਆ ਇਹਨਾਂ ਦੇ ਕਾਲੇ ਨੇ, ਉਹੀ ਦਿਖਾਈ ਜਾਂਦੇ ਨੇ।
ਆਹੀ ਕਰ ਰਹੀ ਹੈ ਤੂੰ।
ਉਹ ਬਾਲੇ ਸਫੇਦ ਹੋ ਗਏ। ਹਾਈ ਬਾਏ ਬਾਏ ਨਹੀਂ ਕਰਨੀ, ਹਾਈ ਕਰਨੀ ਕਿ ਹੈਲੋ।
ਹੈਲੋ, ਇੰਨਾ ਮੈਨੂੰ ਵੀ ਨਹੀਂ ਆਉਂਦਾ ਹੈਗਾ ਕਹਿਣਾ।
ਚੱਲ ਕੋਈ ਨਾ, ਹੌਲੀ ਹੌਲੀ ਸਿੱਖ ਜਾਂਗੇ, ਹਨੀ ਵੀ।
ਬਲੌਗ ਬਣਾ ਹੈ।
ਕਿਵੇਂ ਕਹਿੰਦੇ ਹੁੰਦੇ ਨੇ, ਬਾਹ ਪਏ ਤੇ ਕਿਆ ਰਾਹ ਪਏ ਤੇ ਅਕਲ ਆਉਂਦੀ ਆ।
ਹਾਂ, ਸਹੀ ਗੱਲ ਆ, ਪਤਾ ਲੱਗਦਾ।
ਹੂੰ, ਪਤਾ ਲੱਗਦਾ ਹੈਗਾ। ਠੀਕ ਆ।
ਸਿਆਣਿਆਂ ਦੇ ਗੱਲਾਂ ਸਹੀ।
ਇਹ ਹੋਟਲ ਵਾਲੇ ਮਾਲਕ ਨੇ ਇਹ, ਜਿੱਥੇ ਅਸੀਂ ਨੇ ਮੰਗਣਾ ਕਰਿਆ। ਹੁਣ ਅਸੀਂ ਇਹਦੇ ਘਰੇ ਆਇਆ। ਸਾਡੀ ਸਹੇਲੀ ਵੀ ਆ ਇਹ, ਸਾਡੀ ਭੈਣ ਵੀ ਆ, ਤੇ ਬਹੁਤ ਵਧੀਆ ਪ੍ਰੋਗਰਾਮ ਕਰਿਆ ਹੋਇਆ ਸੀ।
ਜਿਹੜੀ ਉਹ ਚੀਜ਼ ਤੈਨੂੰ।
ਹਾਂ, ਜਿਹੜੀ ਗੱਲ ਕਰੀਏ ਬੀਬੀ ਦੇ ਲਾ ਵਿੱਚ ਬੋਲਦੀ ਆ। ਹਾਂਜੀ, ਠੀਕ ਆ। ਅਸੀਂ ਹੁਣ ਇਹਨਾਂ ਘਰੇ ਮਿਲਣ ਆਏ ਸੀ।
ਸਾਰੇ ਮਿਕਸ ਕਰਕੇ ਪਾ ਦੇ।
ਸਾਰਿਆਂ ਨਾਲ ਪਾ ਲਿਓ, ਮੇਰੇ ਜੋਗਾ ਵੀ ਸਾਡਾ ਦਿਓ।
ਦੋ ਚ ਪਾ ਲਓ ਸਬਜ਼ੀਆਂ, ਇੱਕ ਚ
ਹਾਂ, ਬੋਲੀ ਜਾਂਦੀ ਆ ਮੈਂ, ਮੇਰੇ ਜੋਗਾ ਵੀ ਸਾਡਾ ਦੀ, ਸਾਰੇ ਦਾ ਖਾ ਜਿਓ।
ਸਾਡੇ ਵੀਰ ਜੀ ਰਾਇਲ ਐਂਡ ਦੇ ਮਾਲਕ, ਜੋ ਕਿ ਬਹੁਤ ਹੀ ਨਾਈਸ ਇਨਸਾਨ ਨੇ, ਗਰੀਬਾਂ ਦਾ ਭਲਾ ਕਰਨ ਵਾਲੇ।
ਹਰ ਹਰ ਮਹਾਦੇਵ।
ਹਾਂ, ਇਹ ਸਾਰਾ ਹੀ।
ਬਸ ਬਸ, ਠੀਕ ਹੈ।
ਚਲੋ ਜੀ।
ਹਾਂ, ਹੁਣ ਬੋਲੋ ਨਾ, ਬੋਲ।
ਹੁਣ ਬੋਲੋ, ਹੁਣ ਤੱਕ।
ਖਾਣਾ ਉਹ ਤਾਂ ਉਹ।